ਤਾਂ ਕੇਕ ਪੇਸਟਰੀ ਖਾਣ ਵਾਲੇ ਸਾਵਧਾਨ ਹੋ ਜਾਣ, ਕਿਉਂਕਿ ਇੱਕ ਵਾਰ ਫਿਰ ਤੋਂ ਪਟਿਆਲਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕੇਕ ਖਾਣ ਦੇ ਨਾਲ ਇੱਕ ਬੱਚੀ ਦੀ ਮੌਤ ਹੋ ਗਈ ਸੀ। ਦੱਸਦੀ ਕਿ ਸ਼ਹਿਰ ਦੀ ਇੱਕ ਬੇਕਰੀ ਤੋਂ ਕੇਕ ਪੇਸਟਰੀ ਖਾਣ ਦੇ ਕਾਰਨ ਦਰਜਨ ਤੋਂ ਵੱਧ ਲੋਕ ਨੇ ਜਿਹੜੇ ਹਸਪਤਾਲ ਦੇ ਵਿੱਚ ਭਰਤੀ ਕਰਵਾਏ ਗਏ ਨੇ। ਜੀ ਹਾਂ, ਦੱਸਦੀ ਕਿ ਸਭ ਤੋਂ ਵੱਧ ਗਿਣਤੀ ਹੈ ਜਿਹੜੀ ਬੱਚਿਆਂ ਦੀ ਦੱਸੀ ਜਾ ਰਹੀ ਹੈ। ਤਾਂ ਬਿਲਕੁਲ ਖਬਰ ਲਿਖੇ ਜਾਣ ਤੱਕ ਹੁਣ ਤੱਕ ਬੱਚਿਆਂ ਦੀ ਜਾਨ ਕਾਫੀ ਜ਼ਿਆਦਾ ਖਤਰੇ ਦੇ ਵਿੱਚ ਸੀ। ਤਾਂ ਲੰਘੀ ਦੇਰ ਰਾਤ ਇੱਕ ਬੱਚੇ ਦੇ ਜਨਮ ਦਿਨ ਮੌਕੇ ਸਾਰੇ ਬੱਚੇ ਇਕੱਠੇ ਹੋਏ ਸੀ ਤੇ ਇਹਨਾਂ ਨੇ ਸੜਕ ਤੇ ਇੱਕ ਫੈਕਟਰੀ ਤੋਂ ਖਾਣ ਦਾ ਸਮਾਨ ਖਰੀਦਿਆ, ਜਿਸ ਦੇ ਵਿੱਚ ਕੇਕ, ਪੇਸਟਰੀ ਤੇ ਪੀਜ਼ਾ ਆਦਿ ਸੀ ਤੇ ਉਸ ਤੋਂ ਬਾਅਦ ਆਪਣਾ ਜਨਮ ਦਿਨ ਮਨਾਇਆ। ਪਰ ਇਹਨਾਂ ਬੱਚਿਆਂ ਨੂੰ ਨਹੀਂ ਪਤਾ ਸੀ ਕਿ ਇਸ ਬੇਕਰੀ ਤੋਂ ਇਹ ਬਾਸਾ ਤੇ ਘਟੀਆ ਫੂਡ ਮਿਲੇਗਾ। ਤਾਂ ਜਾਣਕਾਰੀ ਅਨੁਸਾਰ ਦੇਰ ਰਾਤ ਇਹਨਾਂ ਸਾਰੇ ਬੱਚਿਆਂ ਦੀ ਸਿਹਤ ਵਿਗੜ ਜਾਂਦੀ ਹੈ ਤੇ ਲਗਭਗ ਤੇਰਾਂ ਬੱਚਿਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ। ਦੱਸਦੇ ਕਿ ਹੁਣ ਸਿਹਤ ਵਿਭਾਗ ਹੈ ਜਿਹੜਾ ਐਕਸ਼ਨ ਦੇ ਵਿੱਚ ਆ ਚੁੱਕਿਆ ਤੇ ਉਹਨਾਂ ਨੇ ਫੈਕਟਰੀ ਦੇ ਵਿੱਚ ਰਿਪੀਟ ਦੱਸਦੀ ਕਿ ਸਿਹਤ ਵਿਭਾਗ ਹੈ ਜਿਹੜਾ ਹੁਣ ਐਕਸ਼ਨ ਦੇ ਵਿੱਚ ਆ ਚੁੱਕਿਆ ਤੇ ਉਹਨਾਂ ਨੇ ਬੇਕਰੀ ਦੇ ਵਿੱਚ ਜਾ ਕੇ ਕੇਕ ਪੇਸਟਰੀ ਦੇ ਸੈਂਪਲ ਤੱਕ ਭਰ ਲਏ ਗਏ ਨੇ। ਹੁਣ ਦੇਖਣਾ ਇਹ ਹੋਏਗਾ ਕਿ ਆਖਿਰਕਾਰ ਬਣਦੀ ਕਾਰਵਾਈ ਕੀ ਕੀਤੀ ਜਾਏਗੀ। ਦੱਸਦੀ ਕਿ ਟੀਮ ਨੇ ਆਪਣਾ ਫਰਜ਼ ਜ਼ਰੂਰ ਨਿਭਾਇਆ ਤੇ ਹੁਣ ਤੱਕ ਬੱਚਿਆਂ ਦਾ ਇਲਾਜ ਸਹੀ ਕੀਤਾ ਜਾ ਰਿਹਾ ਤੇ ਜਿਸ ਤੋਂ ਬਾਅਦ ਬੱਚੇ ਬਿਲਕੁਲ ਠੀਕ ਦੱਸੇ ਜਾ ਰਹੇ ਨੇ।
ਡਾਕਟਰ ਸਾਹਿਬ, ਇਹ ਫਰੈਸ਼ ਬਨ ਬਣੇ ਹੋਏ ਲੱਗ ਰਹੇ ਨੇ ਜਿਹੜੇ ਪਏ ਨੇ, ਆਪਾਂ ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂ। ਤੁਸੀਂ ਹੁਣੇ ਬਣਾਏ ਨੇ? ਠੀਕ ਹੈ, ਇਹ ਹੁਣ ਜਦੋਂ ਤੁਸੀਂ ਇਹਨੂੰ ਚੈੱਕ ਕਰੋਗੇ ਤਾਂ ਇਹ ਲਿਖ ਲਿਓ ਆਪਣਾ ਐਕਸਪਾਇਰੀ ਡੇਟ ਵੀ ਹੋ ਵੀ ਕਦੋਂ ਬਣੇ ਨੇ ਤੇ ਕਦੋਂ ਇਹਨੂੰ ਸਮਾਨ ਕੀਤਾ ਹੈ, ਕੀ ਹੈ।
ਡੰਡੀ।
ਹਾਂਜੀ, ਬਤੌਰ ਡੀ ਐਚ ਓ ਪਟਿਆਲਾ ਕੰਮ ਕਰਦੀ ਹਾਂ ਤੇ ਅੱਜ ਸਾਨੂੰ ਕੱਲ੍ਹ ਕੰਪਲੇਂਟ ਮਿਲੀ ਸੀ, ਤਾਂ ਨਾਲ ਦੀ ਨਾਲ ਕੱਲ੍ਹ ਵੀ ਸਾਡੀ ਟੀਮ ਜਿਹੜੀ ਹੈਗੀ ਇੱਥੇ ਚੈੱਕ ਕਰਕੇ ਗਈ ਹੈ ਤੇ ਅੱਜ ਅਸੀਂ ਜਿਹੜੇ ਹੈਗੇ ਐਨਫੋਰਸਮੈਂਟ ਸੈਂਪਲਸ ਭਰਨ ਆਏ ਤੇ ਜਿਹੜੀ ਸਾਨੂੰ ਪਤਾ ਚੱਲਿਆ ਸੀ ਕਿ ਬੱਚੇ ਕੁਝ ਬਿਮਾਰ ਹੋਏ ਨੇ, ਤਾਂ ਉਹਦੇ ਲਈ ਅਸੀਂ ਜਿਹੜੀ ਹੈਗੀ ਹੈ ਕੇਕ ਦੀ ਇੰਸਪੈਕਸ਼ਨ ਕੀਤੀ ਹੈ, ਅਸੀਂ ਇਸ ਸੈਂਪਲ ਭਰੇ।
ਮੈਡਮ, ਕੀ ਕਿੰਨੇ ਸੈਂਪਲ ਭਰੇ ਨੇ?
ਅਸੀਂ ਇੱਥੇ ਦੇਖੋ, ਇਹਨਾਂ ਦੇ ਜਿਹੜਾ ਕੇਕ ਦੀ ਸਾਨੂੰ ਕੰਪਲੇਂਟ ਆਈ ਸੀ, ਉਹ ਕੇਕ ਦੇ ਸੈਂਪਲ ਭਰੇ ਆ ਤੇ ਦੋ ਕੇਕ ਦੇ ਸੈਂਪਲ ਭਰੇ ਆ ਤੇ ਬਾਕੀ ਅਸੀਂ ਬੰਦ ਦੇ ਆਈਸਕ੍ਰੀਮ ਦੇ ਸੈਂਪਲ।
ਮੈਮ, ਕਿੰਨੇ ਬੱਚੇ ਬਿਮਾਰ ਹੋਏ ਆ ਜੀ, ਪਤਾ ਜੀ?
ਸਾਨੂੰ ਫੈਮਿਲੀ ਮੈਂਬਰਸ ਚੌਦਾਂ ਮੈਂਬਰਸ ਦਾ ਪਤਾ ਚੱਲਿਆ ਸੀ ਕਿ ਬਿਮਾਰ, but they all are stable and out of danger.
Ma'am, ਉਹਨਾਂ ਵੱਲੋਂ ਵੀ ਕੋਈ ਕੰਪਲੇਂਟ ਕਰਵਾਈ ਗਈ ਹੈ?
ਨਹੀਂ, ਉਹਨਾਂ ਵੱਲੋਂ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਪਹੁੰਚੀ। ਸਾਡੇ ਕੋਲ ਤਾਂ ਸਿਰਫ ਜੋ ਸਾਨੂੰ ਮੀਡੀਆ ਤੋਂ ਪਤਾ ਚੱਲਿਆ ਜਾਂ ਸਾਨੂੰ ਪਤਾ ਚੱਲਿਆ, ਤਾਂ ਅਸੀਂ ਆਪਣੀ ਜਿਹੜੀ ਹੈਗੀ ਆ ਨਾਲ ਦੀ ਨਾਲ ਕਾਰਵਾਈ ਕਰਨ ਆਏ।
ਕੀ ਕਾਰਵਾਈ ਕਰ,
ਸਾਨੂੰ ਪਰਿਵਾਰ ਵੱਲੋਂ ਕੋਈ ਕੰਪਲੇਂਟ ਨਹੀਂ।
ਕਿਸ ਤਰ੍ਹਾਂ ਦੀ ਕਾਰਵਾਈ ਬਣਦੀ ਕਰ?
ਦੇਖੋ, ਅਸੀਂ ਸਾਡੇ ਵੱਲੋਂ ਜਿਹੜੀ ਹੈਗੀ ਇਹਨਾਂ ਨੂੰ ਇੰਸਟਰਕਸ਼ਨ ਦਿੱਤੀਆਂ ਗਈਆਂ ਨੇ ਕਿ ਜਿਹੜਾ ਆਪਣਾ ਸਾਫ ਸੁਥਰਾ ਬਣਾਉਣ ਸਾਰਾ ਫੂਡ, ਪਲੱਸ ਜਿਹੜੇ ਇਹਨਾਂ ਦੇ ਅਸੀਂ ਸੈਂਪਲ ਲੈ ਲਿੱਤੇ ਨੇ, ਉੱਪਰ ਭੇਜਾਂਗੇ। ਚੌਦਾਂ ਦਿਨਾਂ ਦੇ ਵਿੱਚ ਜਿਹੜੇ ਹੈਗੀ ਰਿਪੋਰਟ ਆ ਜਾਏਗੀ। ਜੋ ਵੀ ਉਹਨਾਂ ਦੀ ਰਿਪੋਰਟ ਆਏਗੀ, ਉਹਦੇ ਅਨੁਸਾਰ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਮੈਮ, ਕਈ ਸੈਂਪਲ ਹੈ ਜਿਹੜੀਆਂ ਵੱਡੀਆਂ ਵੱਡੀਆਂ ਸ਼ਾਪਸ ਦੇ ਲਏ ਜਾਂਦੇ।
Thank you ਜੀ।
ਲਾਸਟ ਸਵਾਲ ਹੈ ਜੀ, ਕਈ ਸੈਂਪਲ ਵੱਡੀਆਂ ਵੱਡੀਆਂ ਦੁਕਾਨਾਂ, ਵੱਡੀਆਂ ਸ਼ਾਪਸ ਦੇ ਲਏ ਜਾਂਦੇ ਆ, ਪਰ ਉਹ ਕਦੇ ਵੀ ਜਨਤਕ ਤੌਰ ਤੇ ਮੀਡੀਆ ਕੋਲ ਨਹੀਂ ਪਹੁੰਚਦੇ।
ਅਸੀਂ ਸੈਂਪਲ ਲੈ ਕੇ ਉੱਪਰ ਭੇਜ ਦਿੰਦੇ ਹਾਂ ਜੀ, ਰਿਪੋਰਟ ਉੱਪਰੋਂ ਆਉਂਦੀ ਹੈ। ਹੁਣ ਉਹ ਜਿਹੜੀ ਹੈਗੀ ਆ, ਹਰ ਰਿਪੋਰਟ ਜਿਹੜੀ ਹੈਗੀ ਆ ਅਸੀਂ ਸਾਡੀ ਜਿਹੜੀ ਲੱਗਦੀ ਹੈ ਰਿਕਾਰਡ ਦੇ ਵਿੱਚ ਦਰਜ ਹੁੰਦੀ ਹੈ, ਕੋਈ ਵੀ ਆ ਕੇ ਤੁਹਾਡੇ ਤੋਂ ਪੁੱਛ ਸਕਦਾ।